ਆਹ ਵੀਰੋ, ਮੱਖੀ ਬਦਮਾਸ਼ ਜਾਂ ਭਿੰਡੀ ਬਦਮਾਸ਼ ਕਹਿ ਲਓ ਜਾਂ ਟੂਟੀ ਬਦਮਾਸ਼ ਕਹਿ ਲਓ, ਹੈ ਨਾ, ਜਾਂ ਬਿੱਲੀ ਬਦਮਾਸ਼ ਕਹਿ ਲਓ ਇਹਨੂੰ, ਇਹ ਫੋਨ ਬਣਾ ਕੇ ਵੀਡੀਓ ਬੜੀਆਂ ਧਮਕੀਆਂ ਦੇਣ ਡਿਆ ਉਹ ਮੁੰਡੇ ਨੂੰ, ਪ੍ਰਭ ਨੂੰ, ਵੀ ਤੂੰ ਹੁਣ ਜਦੋਂ ਪਿੰਡ ਦੇ ਇੱਧਰ ਉੱਧਰ ਘੁੰਮਣਾ, ਬਚ ਕੇ ਰਹੀਂ, ਮੈਂ ਤੈਨੂੰ ਛੱਡਣਾ ਨਹੀਂ ਹੈਗਾ। ਬੜਾ ਕਿੱਲ ਕੇ ਜ਼ੋਰ ਲਾਉਣ ਡਿਆ ਆ। ਤੇ ਇਹਦਾ ਵੀਡੀਓ ਵਾਇਰਲ ਹੋਇਆ ਤੇ ਨਾਲ ਹੀ ਇਹਦੀਆਂ ਕਰਤੂਤਾਂ ਵਾਇਰਲ ਹੋ ਗਈਆਂ ਖੱਚ ਦੀਆਂ। ਕਰਤੂਤਾਂ ਕੀ ਵਾਇਰਲ ਹੋਈਆਂ ਵੀ ਕਹਿੰਦੇ ਇਹ ਜਿਨ੍ਹਾਂ ਯਾਰਾਂ ਦੋਸਤਾਂ ਦੇ ਘਰਾਂ 'ਚ ਜਾਂਦਾ ਹੁੰਦਾ ਸੀ ਤੇ ਉਹਨਾਂ ਦੀਆਂ ਹੀ ਭੈਣਾਂ ਦੀਆਂ, ਜਨਾਨੀਆਂ ਦੀਆਂ ਫੋਟੋ ਐਡਿਟ ਕਰਕੇ ਫੇਕ ਆਈਡੀਆਂ ਤੋਂ ਵਾਇਰਲ ਕਰਦਾ ਹੁੰਦਾ ਸੀ। ਇਹੋ ਜਿਹੇ ਖੱਚ ਸਾਡੇ ਹੀਰੋ ਬਣੇ ਹੋਏ ਆ। ਜਿਹੜਾ ਨਕਲੀ ਕਿਸਾਨ ਮੋਰਚਾ ਜਿਹਾ ਲੱਗਾ ਸੀ, ਅੱਛਾ, ਪਹਿਲੇ ਕਿਸਾਨ ਮੋਰਚੇ ਵਿੱਚ ਤੇ ਜਿੰਨੇ ਰੀਲਾਂ ਰੂਲਾਂ ਵਾਲੀਆਂ ਖੱਚਾਂ ਸੀ, ਉਹ ਕਿਸਾਨਾਂ ਨੇ ਸਟੇਜ ਤੇ ਚੜ੍ਹਨ ਹੀ ਨਹੀਂ ਦਿੱਤੇ, ਇਹਨਾਂ ਨੇ ਆਪ ਦਾ ਹੀ ਤੰਬੂ ਜਿਹਾ ਗੱਡਿਆ ਹੁੰਦਾ ਸੀ। ਪਰ ਆਹ ਜਿਹੜਾ ਨਕਲੀ ਜਿਹਾ ਡੱਲੇਵਾਲ ਵਾਲਾ ਲੱਗਾ ਸੀ, ਉਹਦੇ ਵਿੱਚ ਇਹਨੇ ਕਰਨਾ ਕੀ? ਇਹਨੇ ਕਿਸਾਨਾਂ ਨੂੰ ਪੰਪ ਦੇਣਾ, ਐ ਹੋ ਜੂ ਜਾਂ ਫਲਾਨ, ਕਦੀ ਨਾਮ ਜਪਾਉਣਾ, ਤੇ ਜਦੋਂ ਉੱਥੇ ਉਹ ਆਹਮਣੇ ਸਾਹਮਣੇ ਟੱਕਰ ਜਿਹੀ ਹੋਣੀ ਤੇ ਪਤਾ ਨਹੀਂ ਕਿੱਥੇ ਗਾਇਬ ਹੋ ਜਾਣਾ। ਦੋ ਚਾਰ ਦਿਨ ਕਿਸਾਨਾਂ ਵੇਖਿਆ, ਬਾਅਦ 'ਚ ਇਹਨੂੰ ਸਟੇਜ ਤੋਂ ਲਾਹਿਆ। ਪਰ ਸਾਡੀ ਗੈਰਤ ਮਰ ਚੁੱਕੀ ਆ ਪੰਜਾਬੀਆਂ ਦੀ। ਗੈਰਤ ਸਾਡੀ ਐ ਚੰਗੀ ਤਰ੍ਹਾਂ ਮਰ ਚੁੱਕੀ ਆ, ਐ ਚੰਗੀ ਤਰ੍ਹਾਂ, ਮਾੜੀ ਮੋਟੀ ਨਹੀਂ, ਚੰਗੀ ਤਰ੍ਹਾਂ ਮਰ ਚੁੱਕੀ ਆ। ਤੇ ਇਹਨੂੰ ਕਿੰਨੀ ਇਹਦੀ ਫੋਲੋਸ਼ਿਪ ਆ ਯਾਰ, ਇਸ ਖੱਚ ਨੂੰ ਕਿੰਨੇ ਲੋਕ ਫੋਲੋ ਕਰਦੇ, ਕਿੰਨੇ ਲੋਕ ਫੋਲੋ ਕਰਦੇ ਇਹਨੂੰ? ਔਰ ਸਾਨੂੰ ਪਤਾ ਵੀ ਨਹੀਂ ਵੀ ਐਤਕੀਂ ਸਾਡੇ ਓਲੰਪਿਕ ਖੇਡਾਂ 'ਚੋਂ ਕੌਣ ਮੁੰਡੇ ਜਿੱਤ ਕੇ ਲਿਆਏ ਆ, ਜਾਂ ਸਾਡੇ ਪੰਜਾਬ ਦੇ ਕਿਹੜੀ ਕਿਹੜੀ ਜਗ੍ਹਾ ਨੌਜਵਾਨ ਜਿਹੜੇ ਆ ਉਹ ਅਚੀਵ ਕਰ ਰਹੇ ਆ, ਸਾਨੂੰ ਕੁਝ ਨਹੀਂ ਪਤਾ। ਸਾਨੂੰ ਸਭ ਖੱਚਾਂ ਬਾਰੇ ਪਤਾ ਆ। ਉਹ ਕੁੱਲੜ ਪੀਜੇ ਨੇ ਆਪਣੀ ਘਰ ਵਾਲੀ ਨੰਗੀ ਕਰਕੇ ਵਿਖਾਤੀ, ਉਹ ਲੋਕੀ ਉਹਦਾ ਲਾਈਨ ਲੱਗਦੀ ਫੋਟੋ ਖਿੱਚਣ ਨੂੰ, ਲਾਈਨ ਲੱਗਦੀ ਆ। ਆ ਆ ਕੁੜੀ ਨੇ ਆਪਣੀ ਵੀਡੀਓ ਵਾਇਰਲ ਕੀਤੀ, ਆਪ ਹੀ ਕੀਤੀ ਆ ਉਹਨੇ। ਉਹ ਤਿੰਨ ਚਾਰ ਸਾਲ ਪੁਰਾਣੀ ਵੀਡੀਓ ਆ, ਉਹਦੀ ਉਮਰ ਦੇਖ ਲਓ, ਮੈਂ ਆਪ ਉਹਦੀ ਵੀਡੀਓ ਵੇਖੀ ਆ। ਹੁਣ ਦੀ ਉਮਰ ਦੇਖ ਲਓ ਤੇ ਉਹ ਵੀਡੀਓ ਵਾਲੀ ਉਮਰ ਦੇਖ ਲਓ, ਉਹ ਤਿੰਨ ਚਾਰ ਸਾਲ ਪੁਰਾਣੀ ਆ। ਉਹ ਮੁੰਡੇ ਨੇ ਉਹਨੂੰ ਛੱਡ ਦਿੱਤਾ ਤੇ ਉਹਨੇ ਮੁੰਡੇ ਨੂੰ ਫਸਾਉਣ ਵਾਸਤੇ ਜਾਂ ਕਿੱਦਾਂ ਕਿੱਦਾਂ ਜੋ ਵੀ ਹੈ ਨਾ, ਉਹਦੇ ਵਾਸਤੇ ਮਹਾਰਾਜ ਉਸ ਕੰਜਰਖਾਨੇ ਵਾਸਤੇ ਅੱਧਾ ਪੰਜਾਬ ਟੁੱਟ ਟੁੱਟ ਪੈ ਗਿਆ। ਤੇ ਇੱਧਰ ਕਿਸਾਨ ਮਰਨ ਡਏ ਯਾਰ। ਕਿਸਾਨਾਂ ਦੇ ਪਾਣੀ ਇੰਨਾ ਛੱਡ ਦਿੱਤਾ ਸਰਕਾਰ ਨੇ, ਯਾਰ ਇੰਨਾ ਪਾਣੀ ਕਾਹਤੋਂ ਛੱਡਦੇ ਯਾਰ, ਜਨਤਾ ਨੂੰ ਕਿਉਂ ਮਾਰਨ ਡਏ ਆ? ਪੰਜਾਬ ਦੀ ਜਨਤਾ ਤੇ ਅੱਗੇ ਕਰਜ਼ੇ ਥੱਲੇ ਆਈ ਹੋਈ, ਬਿਮਾਰੀਆਂ ਨਾਲ ਜੂਝਣ ਡਈ ਆ, ਬੇੜਾ ਗਰਕ ਹੋ ਰਿਹਾ। ਜੇ ਕੋਈ ਮੁੰਡਾ ਬਾਹਰ ਚਲੇ ਜਾਂਦਾ ਤਾਂ ਉਹ ਚਾਰ ਪੰਜ ਸਾਲ ਕਰਜ਼ੇ ਹੀ ਲਾਹੁੰਦਾ ਰਹਿੰਦਾ ਆ, ਹੈਂ, ਉਦੋਂ ਤੱਕ ਉਹਦੇ ਵਿਆਹ ਦੀ ਡੇਟ ਨਿਕਲ ਜਾਂਦੀ ਆ।
ਸਾਡੀ ਕਮਿਊਨਿਟੀ ਦਾ ਤਾਂ ਬੇੜਾ ਪਹਿਲਾਂ ਹੀ ਗਰਕ ਹੋਇਆ ਹੋਇਆ ਵਾ। ਕਿਉਂ ਇੰਨਾ ਪਾਣੀ ਛੱਡਣ ਡਿਆ ਯਾਰ? ਤੇ ਉਹ ਕਿਸਾਨਾਂ ਦਾ ਕਿਸੇ ਨੇ ਨਹੀਂ ਕੋਈ ਗੱਲ ਨਹੀਂ, ਕਿਸੇ ਨੇ ਵੀਡੀਓ ਸ਼ੇਅਰ ਨਹੀਂ ਕੀਤੇ। ਉਹਦੇ ਵਾਸਤੇ ਸਾਰੇ ਹੀ ਖੜੇ ਹੋ ਗਏ ਵੀ ਇਹਨਾਂ ਧੱਕਾ ਹੋ ਗਿਆ ਵਾ, ਇਹਨਾਂ ਤੋਂ ਬਹੁਤ ਬੜਾ ਇਹਨੂੰ ਹੱਕ ਦਿਵਾਉਣਾ ਆ। ਉਹਨੂੰ ਹੱਕ ਕੀ ਹੱਕ ਦਿਵਾਓਗੇ ਯਾਰ ਉਹੋ ਜਿਹੀ ਕੁੜੀ ਨੂੰ, ਜਿਹੜੀ ਪਤਾ ਨਹੀਂ ਅੱਜ ਕਿੰਨਾ, ਕੱਲ੍ਹ ਕਿੰਨਾ, ਪਰਸੋਂ ਕਿੰਨਾ। ਉਹ ਮੁੰਡਾ ਫੇਰ ਸ਼ਰੀਫ ਆ, ਸ਼ਰੀਫ ਘਰ ਵਾਲਾ ਆ। ਅੱਛਾ, ਉਹਦੀ ਵੀਡੀਓ ਵਾਇਰਲ ਹੋਈ ਯਾਰ। ਜਦੋਂ ਕਿਸੇ ਇੱਜ਼ਤਦਾਰ ਕੁੜੀ ਦਾ ਕੋਈ ਇਹੋ ਜਿਹਾ ਹੋ ਜਾਏ ਤੇ ਉਹ ਸ਼ਰਮ ਦੀ ਮਾਰੀ ਘਰੋਂ ਨਹੀਂ ਨਿਕਲਦੀ। ਉਹ ਸਵੇਰੇ ਪੌਡਕਾਸਟ ਕਰਨ ਡਈ ਆ, ਹੈਂ। ਤੇ ਆਹ RAFFTAAR RAI ਚਵਲ ਜਿਹਾ, ਇਹ ਦੇ ਵੀਡੀਓ ਬਣਾ ਬਣਾ ਕੇ, ਦੇ ਵੀਡੀਓ ਬਣਾ ਬਣਾ ਕੇ ਧਮਕੀਆਂ ਦੇਣ ਡਿਆ ਮੁੰਡੇ ਨੂੰ। ਬਾਅਦ 'ਚ ਇਹਦੀ ਆਪਣੀ ਔਕਾਤ ਸਾਹਮਣੇ ਆਈ ਵੀ ਇਹ ਤੇ ਆਪ ਲੋਕਾਂ ਦੀਆਂ ਕੁੜੀਆਂ ਦੀਆਂ ਵੀਡੀਓ ਐਡਿਟ ਕਰ ਕਰਕੇ ਵਾਇਰਲ ਕਰਦਾ ਆ। ਇਹੋ ਜਿਹੇ ਭਗਤ ਸਿੰਘ ਬਣਾਏ ਹੋਏ ਆ ਯਾਰ। ਪੰਜਾਬ ਦੇ ਸੱਚੇ ਬੰਦਿਆਂ ਤੇ ਭਾਂਡੇ 'ਚ ਹੀ ਵੜ ਗਏ ਆ। ਮੈਂ ਕਹਿੰਦਾ ਯਾਰ, ਜਿਹੜੇ ਆ ਗੈਂਗਸਟਰ ਸਾਡੇ ਪੰਜਾਬ ਦੇ, ਉਹ ਹਜ਼ਾਰ ਗੁਣਾ ਸੱਚੇ ਆ। ਕਦੀ ਕਿਸੇ ਗੈਂਗਸਟਰ ਦਾ ਮੈਂ ਨਹੀਂ ਸੁਣਿਆ ਵੀ ਕੁੜੀਆਂ ਨਾਲ ਕੋਈ ਗਲਤ ਕੰਮ ਆਇਆ ਹੋਵੇ, ਕਦੀ ਉਹਨਾਂ ਕਿਸੇ ਗਰੀਬ ਦਾ ਧੱਕਾ ਕੀਤਾ ਹੋਵੇ, ਮੈਂ ਨਹੀਂ ਸੁਣਿਆ ਯਾਰ। ਹੁਣ ਜਦੋਂ ਬੇਰੁਜ਼ਗਾਰੀ ਦਾ ਐਡਾ ਵੱਡਾ ਬੇਰੁਜ਼ਗਾਰੀ ਆ ਜਾਊਗੀ ਤੇ ਜਵਾਨੀ ਨੇ ਖੋਹ ਕੇ ਖਾਣਾ ਹੀ ਖਾਣਾ। ਅਮੀਰ ਲੋਕਾਂ ਕੋਲ ਪੈਸੇ ਖੋਹਦੇ ਆ, ਹੈਂ। ਤੇ ਬੜਾ ਯਾਰ ਆ ਸਿੰਗਰਾਂ ਜਿਹਾ ਨੇ ਸਾਡਾ ਕਲਚਰ ਡੋਬਤਾ। ਇਹ ਸਿੰਗਰਾਂ ਨਚਾਰਾਂ ਭੰਡਾਂ ਨੇ ਨਾ ਜਿਹੜਾ ਪੰਜਾਬ ਦੇ ਕਲਚਰ ਦਾ ਬੇੜਾ ਗਰਕ ਕੀਤਾ ਨਾ, ਇਹਦਾ ਕੋਈ ਕੀ ਦੱਸਾਂ, ਬਹੁਤ ਵੱਡੇ ਲੈਵਲ ਤੇ ਪੰਜਾਬ ਦਾ ਬੇੜਾ ਗਰਕ ਕੀਤਾ, ਬੜੇ ਵੱਡੇ ਲੈਵਲ ਤੇ। ਹਾਲੇ ਤਾਂ ਪੰਜਾਬ ਦੇ ਲੋਕਾਂ ਨੂੰ ਨਹੀਂ ਸਮਝ ਆ ਰਹੀ, ਪਰ ਜਿੱਦਣ ਸਮਝ ਆਈ ਨਾ, ਉਦਣ ਪੰਜਾਬ ਦੇ ਲੋਕ ਪਛਤਾਉਣਗੇ ਵੀ। ਤੇ ਜਿੰਨੇ ਨਚਾਰ ਭੰਡ ਨਾ, ਉਹਨਾਂ ਦੀ ਜੁੱਤੀਆਂ ਪੈਣਗੀਆਂ, ਜੁੱਤੀਆਂ। ਤਾਂ ਜੁੱਤੀਆਂ ਰੀਲਾਂ ਵਾਲਿਆਂ ਦੇ ਵੀ ਪੈਣੀਆਂ ਆ। ਆ ਜਿੰਨੇ ਰੀਲਾਂ ਵਾਲੇ ਖੱਚਾਂ ਨਾ ਭਗਤ ਸਿੰਘ ਬਣੇ ਹੋਏ ਆ, ਜੁੱਤੀਆਂ ਇਹਨਾਂ ਦੇ ਵੀ ਪੈਣੀਆਂ ਆ, ਪੈਣੀਆਂ ਚਾਹੀਦੀਆਂ ਆ। ਪੰਜਾਬ ਤੋਂ ਪੈਸਾ ਕਮਾ ਕਮਾ ਕੇ ਯਾਰ, ਮੈਂ ਸਾਊਥ 'ਚ ਰਿਹਾ ਆ। ਸਾਊਥ ਦੇ ਐਕਟਰ ਯਾਰ ਬੜੇ ਵੱਡੇ ਲੈਵਲ ਤੇ ਕਮਾਉਂਦੇ ਪੈਸਾ ਤੇ ਆਪਣਾ ਪੈਸਾ ਦਾਨ ਕਰਦੇ ਲੋਕਾਂ ਨੂੰ, ਔਰ ਉਹ ਦੱਸਦੇ ਨਹੀਂ, ਵੀਡੀਓ ਨਹੀਂ ਬਣਾਉਂਦੇ। ਹੁਣ ਜਿਹਨੂੰ ਪੈਸੇ ਦਿੱਤੇ ਅਗਲੇ ਨੂੰ ਪਤਾ ਹੁੰਦਾ, ਪੂਜਾ ਕਰਦੇ ਲੋਕ। ਇਹ ਵੀਡੀਓ ਬਣਾ ਬਣਾ ਕੇ ਸ਼ੋਸ਼ੇਬਾਜ਼ੀ, ਸਾਰੇ ਨਕਲੀ ਫਰੋਡੀਏ ਯਾਰ, ਸਭ ਨਕਲੀ ਫਰੋਡੀਏ ਆ। ਸਾਡੇ ਇਲਾਕੇ 'ਚ ਪਾਣੀ ਆ, ਇੱਕ ਬਾਬਾ ਆ, ਨਾਂ ਹੁਣ ਉਹਦਾ ਕੀ ਲੈਣਾ, ਉਹ ਕਹਿੰਦੇ ਆਉਂਦਾ ਵਾ ਤੇ ਵੀਡੀਓ ਬਣਾ ਕੇ ਚਲਾ ਜਾਂਦਾ। ਲੋਕੀ ਸ਼ਰੇਆਮ ਉਹਨੂੰ ਗਾਲਾਂ ਕੱਢਣ ਡਏ ਆ। ਤੇ ਉਹਨੇ ਫੰਡ ਹੀ ਇਕੱਠਾ ਕਰਨਾ ਵੀ ਮੈਂ ਆਹ ਕਰ ਰਿਹਾ, ਆਹ ਕਰ ਰਿਹਾ, ਵੀਡੀਓ ਪਾ ਦੇਣੇ ਆ। ਲੋਕਾਂ ਨੇ ਇਮੋਸ਼ਨਲ ਬਲੈਕਮੇਲ ਹੋ ਕੇ ਤੇ ਫੰਡ ਪਾਈ ਜਾਣਾ ਵੀ ਇਹ ਤਾਂ ਬਾਬਾ ਮਹਾਨ ਕੰਮ ਕਰਨ ਡਿਆ। ਇਹ ਹਾਲ ਸਾਡੇ ਪੰਜਾਬ ਦਾ ਹੋ ਗਿਆ। ਧੰਨਵਾਦ ਵੀਰੋ, ਧੰਨਵਾਦ।